ਤੋਂ ਬਾਅਦ ਆਹ ਜਿੰਨਾ ਲੇਡੀ ਸ਼ੂਜ਼ ਦਿਖ ਰਿਹਾ ਤੁਹਾਨੂੰ, ਸਾਰਾ ਬੂਟ 350 ਰੁਪਏ ਦਾ।
ਹਾਂਜੀ ਵੀਰੇ। ਸਾਰਾ ਹੀ ਟੋਟਲ ਜਿਹੜਾ ਮਰਜ਼ੀ ਚੱਕ ਲਓ।
ਸਾਰਾ ਹੀ ਰਖੜੀ ਆਫਰ, ਜਿਹੜਾ ਮਰਜ਼ੀ ਲੈ ਜਾਓ। ਇਹਦਾ ਰੇਟ ਜਨਰਲ 450 ਅਸੀਂ ਇੱਥੇ ਵੇਚਦੇ ਹਾਂ।
ਹਾਂਜੀ।
ਭਰਾ ਸਾਡੇ ਵੀਡੀਓ ਜਿਹੜਾ ਦੇਖ ਕੇ ਆਣਗੇ, ਜਿਹੜੀਆਂ ਮੇਰੀਆਂ ਭੈਣਾਂ ਦੇਖ ਕੇ ਆਣਗੀਆਂ, ਉਹਨਾਂ ਲਈ 350 ਰੁਪਏ।
ਓਕੇ ਵੀਰੇ।
ਇਹ ਆਪਣੇ 4 ਸਾਲ ਤੋਂ ਲੈ ਕੇ 6 ਸਾਲ ਤੱਕ ਦੇ ਬੱਚੇ ਦੇ ਗਰੁੱਪ ਦੇ ਸਾਈਜ਼ ਹੈ। ਇਹ ਤੋਂ ਬਾਅਦ ਦੁਬਾਰਾ ਇੱਕ ਸ਼ੂਜ਼ ਦੇ ਉੱਤੇ ਆਫਰ ਲਾਉਣ ਲੱਗਿਆ ਮੈਂ, ਜਿਹੜਾ ਜਿਹੜਾ ਆ ਗਿਆ, ਗ੍ਰੈਬ ਕਰ ਗਿਆ, ਉਹਦੀ ਕਿਸਮਤ।
ਠੀਕ ਵੀਰੇ।
ਆ ਬੂਟ ਚੈੱਕ ਕਰ ਲਓ, ਕੋਈ ਇੰਡੀਅਨ ਬੂਟ ਨਹੀਂ ਹੈ, 100% ਇੰਪੋਰਟਡ, ਹਾਈ ਐਂਡ ਕੁਆਲਿਟੀ, ਓਰੀਜਨਲ ਕੁਆਲਿਟੀ ਵਾਲਾ 500 ਰੁਪਏ ਦਊਂਗਾ
ਓਕੇ ਵੀਰੇ। ਓਕੇ ਵੀਰੇ। ਸਿਰਫ। ਉਹ ਦੇਖ ਲਓ ਜੀ।
ਇਹ ਤੋਂ ਬਾਅਦ ਆਪਾਂ ਚੱਲਦੇ ਹਾਂ ਭਾਜੀ ਫੈਂਸੀ ਆਈਟਮਾਂ ਕੰਨੀ। ਆਜੋ, ਆ ਲਓ, ਕੁਆਲਿਟੀਆਂ ਚੈੱਕ ਕਰੋ, ਪ੍ਰੋਪਰ ਜੈਨੂਅਨ ਡੱਚ ਹੀਲ ਲੈਦਰ ਦੇ ਸੋਲ ਦੇ ਵਾਲੀ।
ਹਾਂਜੀ ਵੀਰੇ।
ਸਰਦੀਆਂ 'ਚ ਜਿਨ੍ਹਾਂ ਨੇ ਪਾਣਾ ਗਰਮ ਚੱਪਲਾਂ, ਆ ਲਓ ਜੀ।
ਠੀਕ ਹੈ ਵੀਰੇ।
ਇਹ ਥੋਕ ਦੇ ਵਿੱਚ ਲੈਣੀ ਹੈ, ਥੋਕ 'ਚ ਮਿਲਣਗੀਆਂ।
ਹਾਂਜੀ।
ਰਿਟੇਲ ਲੈਣੀ ਹੈ, ਰਿਟੇਲ ਮਿਲ ਜੂਗੀ। ਰਿਟੇਲ ਦਾ ਰੇਟ ਮੈਂ ਤਾਂ ਅੱਜ ਪਾਣ ਲੱਗਾ, ਜਿਸ ਕਿਸੇ ਨੇ ਥੋਕ ਲੈਣਾ ਉਹਦਾ ਰੇਟ ਅਲੱਗ ਹੋਊਗਾ। 300 ਰੁਪਏ ਨੈਟ ਰੇਟ।
ਓਕੇ ਵੀਰੇ।
ਠੀਕ ਹੈ ਜੀ। ਡਿਜ਼ਾਈਨਿੰਗ ਘੱਟੋ ਘੱਟ 1000 ਤਰੀਕੇ ਦੀ। ਸਭ ਤੋਂ ਜਿਹੜੀ ਪਿਆਰੀ ਚੀਜ਼ ਹੈ ਨਾ ਇਹਦੀ, ਇਹਦਾ weight ਆ, ਫੀਲ ਹੀ ਨਹੀਂ ਹੁੰਦਾ ਭਾਜੀ, ਜ਼ੀਰੋ।
ਹਾਂਜੀ ਵੀਰੇ। ਹਲਕਾ ਬਹੁਤ।
ਆ ਲਓ ਫੜੋ ਅੱਜ ਮਾੜਾ ਜਿਹਾ। ਬੱਚਿਆਂ ਕੰਨੀ ਆ ਜੀ ਹੁਣ ਦੁਬਾਰਾ, ਛੋਟੇ ਛੋਟੇ ਬੱਚੇ, ਕੁੜੀਆਂ ਵਾਸਤੇ ਸੈਂਡਲ।
ਹਾਂਜੀ ਹਾਂਜੀ। ਓਕੇ ਵੀਰੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਕੱਲ੍ਹ ਪਰਸੋਂ ਇੱਕ ਵੀਡੀਓ ਪਾਈ ਸੀਗੀ ਲੇਡੀਜ਼ ਐਂਡ ਜੈਂਟਸ ਬੱਚਿਆਂ ਦੀਆਂ ਚੱਪਲ, ਚੱਪਲੀਆਂ, ਸੈਂਡਲ, ਬੂਟ, ਜੁੱਤੀਆਂ, ਸਾਰਾ ਕੁਛ ਵਧੀਆ ਕੁਆਲਿਟੀ ਅਤੇ ਘੱਟ ਰੇਟਾਂ ਦੇ ਵਿੱਚ। ਅਤੇ ਉਹ ਵੀਡੀਓ ਆਪਣਾ ਹੀ ਲੰਬੀ ਚੱਲ ਗਈ ਥੋੜ੍ਹੀ ਜਿਹੀ, ਉਹਦਾ ਅਗਲਾ ਪਾਰਟ ਮੈਂ ਪਾ ਰਿਹਾ ਵਾਂ। ਅਤੇ ਇੱਕ ਪਾਰਟ ਰਹਿੰਦਾ ਸੀਗਾ। ਵੀਡੀਓ ਬੜਾ ਸਪੈਸ਼ਲ ਲੇਡੀਜ਼ ਵਾਸਤੇ ਅਤੇ ਬੱਚਿਆਂ ਵਾਸਤੇ। ਅੱਜ ਤੁਹਾਨੂੰ ਦਿਖਾਉਂਦੇ ਆ ਪੀਸ ਸਾਰੇ।
ਉਹਦੇ ਸਲੀਪਰਾਂ ਕੰਨੀ, ਕੈਜੂਅਲ ਸਲੀਪਰ।
ਹਾਂਜੀ ਵੀਰੇ।
ਭਾਜੀ ਪੀਯੂ ਸੋਲ ਦਾ ਸਲੀਪਰ ਹੈ।
ਹਾਂਜੀ ਵੀਰੇ।
ਪੀਯੂ ਸੋਲ ਦਾ ਸਲੀਪਰ ਜਨਰਲੀ ਲੇਡੀਜ਼ ਪਾਉਂਦੀਆਂ ਨੇ, ਉਹਨਾਂ ਨੂੰ ਪਤਾ ਕਿ 800 900 ਰੇਟ ਹੈ।
ਹਾਂਜੀ ਵੀਰੇ।
ਲੈਸ ਵੀ ਲੱਗੀ ਹੋਵੇ 550 ਹੈ, 450 ਰੁਪਏ ਦਊਂਗਾ।
ਹਾਂਜੀ। ਸਿਰਫ।
100% ਪੀਯੂ ਸੋਲ, ਦੋ ਸ਼ੇਡ, ਦੋਨੇ ਟੌਪ ਐਂਡ ਕੁਆਲਿਟੀ ਦੇ ਵਿੱਚ, ਆਪਣੀ ਮੈਨੂਫੈਕਚਰਿੰਗ ਕੀਤੀ ਹੋਈ ਹੈ।
ਓਕੇ ਵੀਰੇ। ਓਕੇ ਵੀਰੇ।
ਸ਼ੂਜ਼ ਦੀ, ਸਲੀਪਰ ਦੀ, ਜਿਹੜਾ ਵੀ ਕੁਆਲਿਟੀ ਸਾਡੇ ਕੋਲ ਲਓਗੇ, ਫੁੱਲ ਗਰੰਟਡ ਪੀਸ ਹੋਊਗਾ। ਇਹ ਤੋਂ ਬਾਅਦ ਭਾਜੀ ਹੁਣ ਤੁਹਾਡੇ ਲਈ ਇੱਕ ਹੋਰ ਆਈਟਮ ਦੀ ਤੋਹਫਾ ਰੈਡੀ ਕੀਤਾ ਅਸੀਂ।
ਓਕੇ ਵੀਰੇ।
ਇਹ ਤੁਹਾਡਾ ਭਰਾ ਆਪ ਇੰਪੋਰਟ ਕਰਦੇ ਆ, ਸਾਡੀ ਇੰਪੋਰਟ ਹੁੰਦੀ ਹੈ ਵਿੰਟਰਸ ਲਈ, ਜਿੱਦਾਂ ਸਰਦੀ ਆ ਗਈ ਹੈ, ਸਰਦੀਆਂ 'ਚ ਜਿਨ੍ਹਾਂ ਨੇ ਪਾਣਾ ਗਰਮ ਚੱਪਲਾਂ, ਆ ਲਓ ਜੀ।
ਹਾਂਜੀ ਵੀਰੇ। ਠੀਕ ਹੈ ਵੀਰੇ।
ਇਹ ਥੋਕ ਦੇ ਵਿੱਚ ਲੈਣੀ ਹੈ, ਥੋਕ 'ਚ ਮਿਲਣਗੀਆਂ।
ਹਾਂਜੀ।
ਰਿਟੇਲ ਲੈਣੀ ਹੈ, ਰਿਟੇਲ ਮਿਲ ਜੂਗੀ। ਰਿਟੇਲ ਦਾ ਰੇਟ ਮੈਂ ਤਾਂ ਅੱਜ ਪਾਣ ਲੱਗਾ, ਜਿਸ ਕਿਸੇ ਨੇ ਥੋਕ ਲੈਣਾ ਉਹਦਾ ਰੇਟ ਅਲੱਗ ਹੋਊਗਾ। 300 ਰੁਪਏ ਨੈਟ ਰੇਟ।
ਓਕੇ ਵੀਰੇ।
ਠੀਕ ਹੈ ਜੀ। ਡਿਜ਼ਾਈਨਿੰਗ ਘੱਟੋ ਘੱਟ 1000 ਤਰੀਕੇ ਦੀ। ਇਹਦੇ ਕਵਰ ਆਪਾਂ ਸਿਰਫ ਤਿੰਨ ਹੀ ਕਰਨੇ ਆ।
ਇਹਦੇ ਵਿੱਚ
ਦੁਕਾਨ ਤੇ ਵਿਜ਼ਿਟ ਕਰੋ, 1000 ਡਿਜ਼ਾਈਨ ਦਊਂਗਾ, 1000 ਤੋਂ ਜ਼ਿਆਦਾ ਹੋਊਗਾ, ਘੱਟ ਨਹੀਂ ਹੋਊਗਾ।
ਹੁਣ ਕੱਲੀ ਕੱਲੀ ਤਾਂ ਆਪਾਂ ਦਿਖਾ ਨਹੀਂ ਸਕਦੇ ਜੀ।
ਹਾਂ, ਕੁਆਲਿਟੀ ਤੁਹਾਨੂੰ ਇੱਥੇ ਇੱਕ ਜੱਜ ਦੇ ਸਕਦਾ ਕਿ ਆਹ ਕੁਆਲਿਟੀ ਹੈ ਆਪਣੇ ਕੋਲ।
ਠੀਕ ਆ ਵੀਰੇ।
ਹਲੋ ਜੀ। ਔਰ ਮੇਨ ਬਾਈ ਸਭ ਤੋਂ ਜਿਹੜੀ ਪਿਆਰੀ ਚੀਜ਼ ਹੈ ਨਾ ਇਹਦੀ, ਇਹਦਾ weight ਆ, ਫੀਲ ਹੀ ਨਹੀਂ ਹੁੰਦਾ ਭਾਜੀ, ਜ਼ੀਰੋ।
ਹਾਂਜੀ ਵੀਰੇ। ਹਲਕਾ ਬਹੁਤ।
ਆ ਲਓ ਫੜੋ ਅੱਜ ਮਾੜਾ ਜਿਹਾ ਪੀਸ। ਜ਼ੀਰੋ ਵੀ ਕਹਿਣ ਨੂੰ ਭਾਰਾ ਹੋਊਗਾ ਸਾਡੇ ਲਈ, ਹਾਂ।
ਜਮੇ ਨਹੀਂ, ਜਮੇ ਹੀ ਨਹੀਂ weight ਹੈਗਾ। ਹਾਂਜੀ ਵੀਰੇ।
ਔਰ ਨਿੱਘਾ ਓਨਾ ਹੀ ਨਿੱਘਾ, ਇਹ ਕੋਈ ਕੁਆਲਿਟੀ ਵੱਲੋਂ ਕੰਪਰੋਮਾਈਜ਼ ਨਹੀਂ ਹੈ, ਜਿੰਨਾ ਮਰਜ਼ੀ ਧੋ ਲੈ ਕੋਈ।
ਠੀਕ, ਹਾਂਜੀ। ਪੂਰਾ ਸਰਦੀਆਂ 'ਚ ਪੂਰਾ ਕਾਮਯਾਬ।
ਹਾਂ, ਇਹ ਭਾਜੀ 2 ਸਾਲ ਨਹੀਂ ਜਾਣ ਵਾਲਾ ਘਰੇ, ਜਿੰਨਾ ਮਰਜ਼ੀ ਹੰਡਾ ਲੈਣ।
ਓਕੇ ਵੀਰੇ।
ਇਹ ਜਿੰਨੇ ਪੀਸ ਮੈਂ ਤੁਹਾਨੂੰ ਤਿੰਨ ਆਰਟੀਕਲ ਦਿਖਾਏ, ਤਿੰਨੋਂ 300 ਰੁਪਏ ਰੇਂਜ ਨੇ।
ਓਕੇ ਵੀਰੇ।
ਹੋਲਸੇਲ ਲੈਣਾ ਉਹਦਾ ਰੇਟ ਅੱਡ ਹੋਊਗਾ।
ਓਕੇ ਵੀਰੇ।
ਆਜੋ ਭਾਜੀ ਹੁਣ ਥੋੜਾ ਜਿਹਾ ਹੋਰ ਅੱਗੇ।
ਫਟਾਫਟ ਵੀਡੀਓ ਨੂੰ ਅੱਗੇ ਕਰੀਏ। ਅੱਜ ਬੱਚਿਆਂ ਕੰਨੀ ਆ ਜੀ ਹੁਣ ਦੁਬਾਰਾ, ਛੋਟੇ ਛੋਟੇ ਬੱਚੇ, ਕੁੜੀਆਂ ਵਾਸਤੇ ਸੈਂਡਲ।
ਹਾਂਜੀ ਹਾਂਜੀ। ਓਕੇ ਵੀਰੇ।
ਇਹਦਾ ਰੇਟ ਜਨਰਲ 450 ਅਸੀਂ ਇੱਥੇ ਵੇਚਦੇ ਹਾਂ।
ਹਾਂਜੀ।
ਭਰਾ ਸਾਡੇ ਵੀਡੀਓ ਜਿਹੜਾ ਦੇਖ ਕੇ ਆਣਗੇ, ਜਿਹੜੀਆਂ ਮੇਰੀਆਂ ਭੈਣਾਂ ਦੇਖ ਕੇ ਆਣਗੀਆਂ, ਉਹਨਾਂ ਲਈ 350 ਰੁਪਏ।
ਓਕੇ ਵੀਰੇ।
ਇਹ ਆਪਣੇ 4 ਸਾਲ ਤੋਂ ਲੈ ਕੇ 6 ਸਾਲ ਤੱਕ ਦੇ ਬੱਚੇ ਦੇ ਗਰੁੱਪ ਦੇ ਸਾਈਜ਼ ਹੈ।
ਠੀਕ ਆ ਵੀਰੇ।
ਠੀਕ ਹੈ। ਇਹਦੋਂ ਬਾਅਦ ਆਪਾਂ ਥੋੜੇ ਵੱਡੇ ਬੱਚੇ ਦੇ ਕੰਨੀ ਚੱਲਦੇ ਹਾਂ। 6 ਤੋਂ ਲੈ ਕੇ 12 ਸਾਲ ਤੱਕ ਦੇ ਬੱਚੇ ਦਾ ਗਰੁੱਪ।
ਓਕੇ ਵੀਰੇ।
ਡਿਜ਼ਾਈਨ ਚੈੱਕ ਕਰ ਲਓ, 350 ਰੁਪਏ ਰੇਟ ਹੋਊਗਾ।
ਰੇਟ ਬਹੁਤ ਸਹੀ ਨੇ ਨਾਲੇ ਕੁਆਲਿਟੀ ਬਾਈ ਦੀ ਕੁਆਲਿਟੀ ਵੀ ਵਧੀਆ ਹੁੰਦੀ ਆ।
ਮੈਂ ਕਿਹਾ ਭਾਜੀ ਮਜ਼ੇ ਦੇਣੇ ਆ ਇਸ ਵਾਰ ਪੂਰੇ। ਰਖੜੀ ਆ ਰਹੀ ਹੈ, ਆਫਰ ਦੇਣਾ ਫਿਰ ਭਰਾ ਨੇ। ਜੇ ਹੁਣ ਭਰਾ ਹੀ ਕਹਿੰਦੇ ਸਾਰੇ, ਫਿਰ ਹੁਣ ਭਰਾ ਨੇ ਫਿਰ ਧਿਆਨ ਵੀ ਰੱਖਣਾ ਸਾਰਿਆਂ ਦਾ।
ਹਾਂਜੀ, ਇਹ ਤਾਂ ਹੈ ਵੀਰੇ। ਹਾਂਜੀ ਹਾਂਜੀ ਵੀਰੇ।
ਪ੍ਰੋਪਰ ਕੁਸ਼ਨ ਵਾਲੇ ਸੈਂਡਲ 350 ਰੁਪਏ ਰੇਂਜ ਦੇ ਵਿੱਚ। ਇਹ ਤੋਂ ਬਾਅਦ ਦੁਬਾਰਾ ਇੱਕ ਸ਼ੂਜ਼ ਦੇ ਉੱਤੇ ਆਫਰ ਲਾਉਣ ਲੱਗਿਆ ਮੈਂ, ਜਿਹੜਾ ਜਿਹੜਾ ਆ ਗਿਆ ਗ੍ਰੈਬ ਕਰ ਗਿਆ, ਉਹਦੀ ਕਿਸਮਤ।
ਓਕੇ ਵੀਰੇ।
ਆ ਬੂਟ ਚੈੱਕ ਕਰ ਲਓ, ਕੋਈ ਇੰਡੀਅਨ ਬੂਟ ਨਹੀਂ ਹੈ, 100% ਇੰਪੋਰਟਡ, ਹਾਈ ਐਂਡ ਕੁਆਲਿਟੀ, ਓਰੀਜਨਲ quality ਵਾਲਾ 500 ਰੁਪਏ ਦਊਂਗਾ, ਸਿਰਫ 500 ਰੁਪਏ।
ਓਕੇ ਵੀਰੇ। ਓਕੇ ਵੀਰੇ। ਸਿਰਫ? ਓਕੇ ਵੀਰੇ।
ਰੰਗ ਕੱਲਾ ਚਿੱਟਾ, ਸਾਈਜ਼ ਸਾਰੇ।
ਓਕੇ ਵੀਰੇ।
ਠੀਕ ਹੈ ਜੀ। ਇਹ ਤੋਂ ਬਾਅਦ ਆ ਜਿੰਨਾ ਲੇਡੀ ਸ਼ੂਜ਼ ਦਿਖ ਰਿਹਾ ਤੁਹਾਨੂੰ, ਸਾਰਾ ਬੂਟ 350 ਰੁਪਏ ਦਾ, ਸਾਰਾ ਹੀ ਰਖੜੀ ਆਫਰ, ਜਿਹੜਾ ਮਰਜ਼ੀ ਲੈ ਜਾਓ।
ਹਾਂਜੀ ਵੀਰੇ। ਸਾਰਾ ਹੀ ਟੋਟਲ ਜਿਹੜਾ ਮਰਜ਼ੀ ਚੱਕ ਲਓ। ਆਹ ਦੇਖ ਲਓ ਜੀ।
ਇਹ ਤੋਂ ਬਾਅਦ ਆਪਾਂ ਚੱਲਦੇ ਹਾਂ ਭਾਜੀ ਫੈਂਸੀ ਆਈਟਮਾਂ ਕੰਨੀ। ਆ ਜਾਓ, ਆ ਲਓ, ਕੁਆਲਿਟੀਆਂ ਚੈੱਕ ਕਰੋ, ਪ੍ਰੋਪਰ ਜੈਨੂਅਨ ਡੱਚ ਹੀਲ ਲੈਦਰ ਦੇ ਸੋਲ ਦੇ ਵਾਲੀਆਂ।
ਹੂੰ।
ਇਹਦਾ ਰੇਟ 950 ਰੁਪਏ ਹੈ। ਜਿਹੜਾ ਵੀਡੀਓ ਦੇਖ ਕੇ ਆਊਗਾ ਰਖੜੀ ਆਫਰ ਦੇ ਵਿੱਚ ਤੁਹਾਨੂੰ 550 ਰੁਪਏ ਪਏਗੀ, ਜੈਨੂਅਨ ਦੇ ਵਿੱਚ।
ਬੱਲੇ ਵੀਰੇ। ਓਕੇ ਵੀਰੇ।
ਠੀਕ ਹੈ ਜੀ। ਇਹਦੇ ਬਾਅਦ ਆਪਾਂ ਚੱਲਦੇ ਬਲੌਕ ਬੈਲੀਆਂ, ਜਿੱਦਾਂ ਪਾਰਟੀ ਵੇਅਰ ਬੈਲੀਆਂ ਕਈ ਪਾਣਾ ਪਸੰਦ ਕਰਦੀਆਂ ਮੇਰੀਆਂ ਭੈਣਾਂ, ਉਹਨਾਂ ਵਾਸਤੇ ਜੈਨੂਅਨ ਚੀਜ਼।
ਓਕੇ ਵੀਰੇ।
ਇਹ ਵੀ ਸਿਰਫ ਤੁਹਾਨੂੰ ਵੀਡੀਓ ਦੇਖ ਕੇ ਆਉਂਗੇ 450 ਰੁਪਏ ਪਏਗੀ।
ਓਕੇ ਵੀਰੇ।
ਜੈਨੂਅਨ ਚੀਜ਼, ਆਹੀ ਕੁਆਲਿਟੀ, ਕੋਈ ਕੁਆਲਿਟੀ ਦੇ ਵਿੱਚ ਫਰਕ ਨਹੀਂ ਮਿਲੂਗਾ ਦੁਕਾਨ ਤੇ ਆਏ ਤੇ।
ਓਕੇ ਬਾਈ।
ਠੀਕ ਹੈ ਜੀ। ਇਹਦੇ ਬਾਅਦ ਆਪਾਂ ਚੱਲਦੇ ਹਾਂ ਭਾਜੀ ਸੈਂਡਲਸ ਦੇ ਕੰਨੀ, ਇਹਦੇ ਤੇ ਵੀ ਆਫਰ ਲੱਗੂਗਾ। ਕੁਆਲਿਟੀ ਚੈੱਕ ਕਰ ਲਓ, ਪ੍ਰੋਪਰ ਜੈਨੂਅਨ ਸੌਫਟ ਪਤਾਵੇ ਵਾਲੀ, ਤਿੰਨ ਕਲਰ, ਤਿੰਨੇ ਟੌਪ ਕਲਰ ਨੇ।
ਹਾਂਜੀ। ਓਕੇ ਵੀਰੇ, ਇਹਦਾ ਕੀ ਪ੍ਰਾਈਸ ਆ?
350 ਰੁਪਏ ਆਫਰ 'ਚ, ਰਖੜੀ ਆਫਰ ਦੇ ਵਿੱਚ ਐਕਟਿਵ।
ਠੀਕ ਆ ਵੀਰੇ।
ਠੀਕ ਹੈ ਜੀ। ਲਾਸਟ ਤੇ ਫਾਈਨਲ, ਜਿਹੜੀ ਸਭ ਤੋਂ ਜ਼ਿਆਦਾ ਵਿਕਣ ਵਾਲਾ ਆਰਟੀਕਲ ਹੈ ਮੇਰਾ ਸਲੀਪਰ ਦਾ, ਫੈਂਸੀ ਦੇ ਵਿੱਚ, ਜਿਹੜਾ ਮਤਲਬ ਮੈਂ ਰਿਪੀਟ ਰੱਖਦਾ।
ਓਕੇ ਵੀਰੇ।
ਚੈੱਕ ਕਰੋ ਪਹਿਲਾਂ ਕੁਆਲਿਟੀ,
ਕੁਆਲਿਟੀ ਦਾ ਵੀਰੇ ਦੇਖਣ ਤੋਂ ਪਤਾ ਲੱਗਦਾ।
ਦੋਨੋਂ ਕਲਰ ਕਲਾਸਿਕ ਕਲਰ ਨੇ ਇਹਦੇ।
ਹਾਂਜੀ ਵੀਰੇ।
ਇਹਦਾ ਵੀ ਰੇਟ ਆਪਾਂ ਤੁਹਾਨੂੰ ਘੈਂਟ ਦੇਵਾਂਗੇ 450 ਰੁਪਏ ਨੈਟ, ਬਿਲਕੁਲ।
ਸਿਰਫ?
ਔਰ ਪੂਰੀ ਜੁੱਤੀ ਦੀ 6 ਮਹੀਨੇ ਰਿਪੇਅਰ ਦੀ ਗਾਰੰਟੀ ਹੋਊਗੀ, ਕੋਈ ਕਮੀ ਪੇਸ਼ੀ ਆਂਦੀ ਹੈ ਜੀ ਸੱਦ ਕੇ ਭਰਾ ਕੋਲੋਂ।
ਓਕੇ। ਓਕੇ ਵੀਰੇ, thank you ਬਾਈ ਜੀ।
ਠੀਕ ਹੈ ਜੀ। ਬਾਕੀ ਸਾਡੀ ਦੁਕਾਨ ਦਾ ਐਡਰੈਸ ਹੈਗਾ ਜੀ ਚੌੜਾ ਬਾਜ਼ਾਰ ਖੁਸ਼ੀ ਰਾਮ ਹਲਵਾਈ, ਉਹਦੇ ਬਿਲਕੁਲ ਆਪੋਜ਼ਿਟ ਆਪਾਂ ਆਣਾ ਹੈ, ਮੁਗਲੇ ਆਜ਼ਮ ਸ਼ੂ ਪੈਲੇਸ ਸਾਡੀ ਦੁਕਾਨ ਦਾ ਨਾਮ ਹੈ ਜੀ। ਠੀਕ ਹੈ ਜੀ।
ਓਕੇ ਵੀਰੇ।